ਜ਼ਿੰਦਾਬਾਦ, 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 ਜ਼ਿੰਦਾਬਾਦ। ਝੱਟ ਸਿੰਗਰਾਂ ਨੂੰ ਕਰਦਾ ਕਾਬੂ, ਝੱਟ ਸਿੰਗਰਾਂ ਨੂੰ ਕਰਦਾ ਕਾਬੂ, ਤੁਹਾਡਾ ਆਪਣਾ ਜ਼ਿੰਦਾਬਾਦ ਵਾਲਾ ਮੇਜਰ ਚੱਕ ਸਾਬੂ। ਮੈਂ ਆਸ ਕਰ ਰਿਹਾ ਵੀ ਤੁਸੀਂ ਸਾਰੇ ਜ਼ਿੰਦਾਬਾਦ ਦੇ ਨਾਲ ਜੁੜੇ ਆ, ਤੇ ਜਦੋਂ ਤੁਹਾਡੀਆਂ ਮੈਨੂੰ ਕਾਲਾਂ ਆਉਂਦੀਆਂ, ਕਹਿੰਦੇ ਮੇਜਰ ਬਾਈ ਕੀ ਚੱਕਰ ਆ, ਮੈਂ ਕਿਹਾ ਰਲ ਮਿਲ ਕੇ ਅੱਗੇ ਆਪਾਂ ਵਧ ਰਹੇ ਆ। ਜ਼ਿੰਦਾਬਾਦ ਨੇ ਹੌਲੀ ਹੌਲੀ ਆਪਣੇ ਘੋੜੇ ਭਜਾਏ ਹੋਏ ਆ। ਪਰ ਅੱਜ ਮੈਂ ਉਸ ਤੁਹਾਨੂੰ ਸਟਾਰ ਦੇ ਨਾਲ ਗੱਲਬਾਤ ਕਰਾਉਣੀ ਆ, ਉਸ ਸਮੇਂ ਤੋਂ ਲੈ ਕੇ ਅੱਜ ਦਾ ਸਮਾਂ ਜਿਨ੍ਹਾਂ ਨੇ ਪੂਰਾ ਬੰਨਿਆ ਹੋਇਆ ਆ, ਤੇ ਮੈਂ ਤੁਹਾਡਾ ਸਾਰਿਆਂ ਦਾ ਵਾਲਾ ਇੰਤਜ਼ਾਰ ਨਹੀਂ ਕਰਾਉਣਾ ਤੇ ਗੱਲਬਾਤ ਕਰਾਉਂਗਾ ਸਾਡੇ ਲੇਖਕ ਤੇ ਸਾਡੇ ਸਟਾਰ ਭਾ, ਗਾਇਕ ਤੇ ਲੇਖਕ one and only Amrit Saab ਸਾਡੇ ਨਾਲ ਪਹੁੰਚੇ ਹੋਏ ਨੇ। ਅੱਜ ਪਹਿਲਾਂ ਉਹਨਾਂ ਦਾ welcome ਕਰਦੇ ਹਾਂ ਤੇ ਉਹਨਾਂ ਦੀਆਂ ਕਰਦੇ ਹਾਂ ਗੱਲਾਂ ਬਾਤਾਂ।
Thank you ਭਾਜੀ, thank you ਜੀ, thank you,
ਤੇ ਜ਼ਿੰਦਾਬਾਦ ਤੇ ਤੁਹਾਡਾ welcome ਆ।
thank you.
ਤੇ ਪਹਿਲਾਂ ਤਾਂ ਤੁਸੀਂ ਇੰਨੇ ਬਿਜ਼ੀ ਸਕੇਜੂਲ 'ਚ ਜ਼ਿੰਦਾਬਾਦ ਚ ਆਏ ਆ ਤੇ ਮੈਂ ਤੁਹਾਡਾ thank you ਕਰਦਾ ਆ। ਤੇ ਅੱਜ ਖਾਸ ਕਰਕੇ ਜਿੱਦਾਂ ਕਹਿੰਦੇ ਹੁੰਦੇ ਆ ਵੀ ਰਲ ਮਿਲ ਕੇ ਜਦੋਂ ਕਿਤੇ ਆਪਣੇ ਭਰਾ ਅੰਮ੍ਰਿਤ ਭਾ ਕਿਤੇ ਬੈਠੇ ਹੋਣ ਤੇ ਭਾਈਆਂ ਤੇ ਜਿਨ੍ਹਾਂ ਤੇ ਮਾਣ ਹੋਵੇ ਨਾ, ਬੰਦਾ ਉਹਨਾਂ ਦੀ ਗੁੱਟ ਵੀ ਫੜ ਕੇ ਆ ਜਾਂਦਾ ਵੀ ਬਾਈ ਖੜੇ ਆ।
ਸਹੀ ਹੈ, ਬਿਲਕੁਲ।
ਤੇ ਅੱਜ ਆਪਾਂ ਹਲਕਾ ਫੁਲਕੀ ਗੱਲਬਾਤ ਕਰਨੀ ਆ।
ਏਦਾਂ ਏਦਾਂ ਹੀ ਅੱਜ ਹੋਈ ਆਪਣੀ ਗੱਲ। ਖੜੇ ਆ ਤੇ ਖੜੇ ਆ, ਬਸ ਜੜੇ ਆ।
ਹਾਂ, ਖੜੇ ਆ ਤਾਂ ਖੜੇ ਆ ਤੇ ਤਾਂ ਹੀ ਇੱਥੇ ਜੜੇ ਆ। ਤੇ ਮੈਂ ਸ਼ੁਰੂਆਤ ਕਰੂੰਗਾ ਪਹਿਲਾਂ ਥੋੜਾ ਜਿਹਾ ਸੋਹਣਾ ਵਤਨ ਪੰਜਾਬ।
ਹਾਂਜੀ,
ਸੋਹਣੇ ਵਤਨ ਪੰਜਾਬ ਤੋਂ ਆਪ ਜੀ ਕਿਹੜਾ ਜ਼ਿਲ੍ਹਾ ਤੇ ਕਿਹੜਾ ਪਿੰਡ?
ਇਹ ਮੇਰਾ ਪਿੰਡ ਹੈਗਾ ਜੀ ਖਹਿਰਾ ਮੱਝਾਂ, ਜ਼ਿਲ੍ਹਾ ਜਲੰਧਰ।
ਹੂੰ ਹੂੰ ਹੂੰ
ਜਨਮ ਮੇਰਾ ਉੱਥੇ ਦਾ ਆ, ਬਟ ਪੜ੍ਹਾਈ ਪੜ੍ਹੇ ਤਾਂ ਉੱਦਾਂ ਥੋੜ੍ਹੇ ਹੀ ਆ,
ਹੂੰ ਸਹੀ ਆ, ਠੀਕ ਆ,
ਸੱਤ ਕੁ ਪੜ੍ਹੇ ਆ। ਤੇ ਉਹ ਆਪਾਂ ਕਪੂਰਥਲੇ ਮੈਂ ਪੜ੍ਹਾਈ ਆਪਦੀ ਕੀਤੀ, ਨੈਸ਼ਨਲ ਪਬਲਿਕ ਸਕੂਲ ਦੇ ਵਿੱਚ।
ਕਿਆ ਬਾਤ ਆ।
ਹਾਂਜੀ
ਨਹੀਂ ਨਹੀਂ, ਬਹੁਤ ਹੀ ਵਧੀਆ ਗੱਲ ਆ। ਤੇ ਇੱਕ ਅੰਮ੍ਰਿਤ ਭਾਜੀ, ਜਿਹਨੇ ਵੀ ਅੱਜ ਆਪਾਂ ਨੂੰ ਲਾਈਵ ਦੇਖਦੇ ਆ, ਮੈਂ ਇੱਕ ਗੱਲ ਕਹਿਣਾ, ਮੈਂ ਠੋਕ ਕੇ ਕਹਿੰਦਾ ਵੀ ਹੁੰਨਾ ਆ, ਆਪਾਂ ਜਿਹੜੇ ਪੰਜਾਬੀ ਲੋਕ ਆ ਨਾ, ਆਪਣੇ ਪੰਜਾਬੀਆਂ ਦੇ ਵਿੱਚ ਨਾ ਗਾਇਕੀ ਦਾ ਇੱਕ ਕੀੜਾ ਆ।
ਜੀ,
ਇੱਕ ਜਿਹੜਾ ਕੀੜਾ ਹੈ ਨਾ, ਇਹ ਜਿੱਦਾਂ ਕਹ ਲਓ ਮੈਂ ਤਾਂ ਵਾਸ਼ਰੂਮ ਸਿੰਗਰ ਆ ਤੇ ਤੁਸੀਂ ਉਸ ਕੀੜੇ ਨੂੰ ਵੱਡਾ ਕੀਤਾ ਆ, ਤੇ ਮੈਂ ਕਹੂੰਗਾ ਕਦੋਂ ਪਤਾ ਲੱਗਾ ਬਈ ਉਹ ਕੀੜਾ ਅੰਦਰ ਗਿਆ ਤੇ ਉਸ ਤੋਂ ਬਾਅਦ ਉਸ ਕੀੜੇ ਨੇ ਜਿਹੜਾ ਰੂਪ ਧਾਰਿਆ Amrit Saab ਵਾਲਾ, ਤੇ ਮੈਂ ਕਹਿੰਦਾ ਉਹ ਜ਼ਿੰਦਾਬਾਦ ਦੇ ਵਿਊ ਲਈ।
ਹਾਂਜੀ ਜੀ। ਮੈਂ ਐਕਚੁਅਲੀ ਜਿੱਦਾਂ ਬਹੁਤ ਸਾਰੇ ਸਿੰਗਰ ਹੁੰਦੇ ਆ ਹਨਾ ਮੇਰੇ ਵਰਗੇ, ਜਿਹਨਾਂ ਨੂੰ ਗਾਉਣਾ ਨਹੀਂ ਆਉਂਦਾ, ਉਹ ਕਹਿੰਦੇ ਹੁੰਦੇ ਜੀ ਮੈਂ ਬਚਪਨ ਤੋਂ ਕਲਾਸੀਕਲ ਸਿੱਖਦਾ ਰਿਹਾ, ਮੈਂ ਆਹ ਕੀਤਾ ਉਹ ਕੀਤਾ ਹਨਾ।
ਹੂੰ ਸਹੀ ਆ, ਹਾਂਜੀ,
ਮੈਂ ਤਾਂ ਸਾਫ਼ ਜੀ ਗੱਲ ਕਰਦਾ ਹੁੰਦਾ, ਜ਼ਿੰਦਗੀ 'ਚ ਨਹੀਂ ਸੋਚਿਆ ਸੀ ਵੀ ਇਸ ਲਾਈਨ ਦੇ ਵਿੱਚ ਕਦੀ ਆਉਣਾ।
ਹੂੰ
ਤੇ ਮੈਂ ਤੇ ਜਦੋਂ ਇੰਗਲੈਂਡ ਵੀ ਗਏ ਆ ਤੇ ਇਹੀ ਸੋਚਦੇ ਹੁੰਦੇ ਵੀ ਵਧੀਆ ਬਿਜ਼ਨਸ ਕਰਾਂਗੇ, ਸੂਟਡ ਬੂਟਡ ਐਨ ਇਹ ਉਹ ਹਨਾ, ਮਤਲਬ ਉੱਦਾਂ ਦੀ ਮੈਂ ਹਮੇਸ਼ਾ ਸੋਚ ਰੱਖੀ।
ਹਾਂਜੀ, ਆ ਵੈਰੀ ਗੁੱਡ,
ਤੇ ਪਰ ਕਹਿੰਦੇ ਹੁੰਦੇ ਮੈਂ ਡੈਸਟਨੀ ਨੂੰ ਬਹੁਤ ਬਲੀਵ ਕਰਦਾ, ਕਿਸਮਤ ਦੇ ਮੂਹਰੇ ਤੁਹਾਡਾ ਕਿਸੇ ਦਾ ਜ਼ੋਰ ਨਹੀਂ ਚੱਲਦਾ।
ਹੂੰ ਹਾਂਜੀ,
ਤੇ ਉਹ 98 ਦੀ ਗੱਲ ਆ, ਸਾਬਰ ਕੋਟੀ ਸਾਹਿਬ, ਹਾਂ ਉਹ ਮੇਰੇ ਕੋਲ, ਹਾਂ ਬਿਲਕੁਲ, ਉਹ ਮੇਰੇ ਕੋਲ ਬਹੁਤ ਆਉਂਦੇ ਹੁੰਦੇ ਸੀ ਉੱਥੇ ਨਾ, ਬੜੇ ਉੱਥੇ ਦਾ ਮਾਹੌਲ ਉਹਨਾਂ ਨੇ ਜਦੋਂ ਸਿੰਗਰਾਂ ਦਾ ਦੇਖਿਆ, ਮੈਨੂੰ ਕਹਿੰਦੇ ਤੂੰ ਵਧੀਆ ਭੰਗੜਾ ਭੁੰਗੜਾ ਵੀ ਪਾ ਲੈਂਦਾ ਆ, ਪੰਜਾਬੀ ਵੀ ਤੇਰੀ ਠੀਕ ਹੈ, ਕੁੜੀ ਨੂੰ ਮਤਲਬ ਤੂੰ ਕੁਰੀ ਨਹੀਂ ਕਹਿੰਦਾ।
ਕੋਈ ਕਿਆ ਬਾਤ ਆ, ਉਸਤਾਦ ਲੋਕ, ਹਾਂਜੀ, ਹੂੰ ਪਹਿਲਾਂ ਨਾ ਇੱਕ ਮਿੰਟ ਲਈ ਆਪ ਜੀ ਨੂੰ ਰੋਕਣਾ, ਜਿੰਨੇ ਵੀ ਅੱਜ ਤੁਸੀਂ ਸਾਨੂੰ ਦੇਖਦੇ ਆ ਨਾ, ਤੇ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਬੇਨਤੀ ਜ਼ਰੂਰ ਕਰੂੰਗਾ ਵੀ ਤੁਸੀਂ ਅੱਜ ਦਾ ਜਿਹੜਾ ਪ੍ਰੋਗਰਾਮ ਹੈ ਨਾ, ਅੱਜ ਦੇ ਪ੍ਰੋਗਰਾਮ ਨੇ ਇੱਕ ਮੀਲ ਪੱਥਰ ਗੱਡ ਦੇਣਾ ਹੈ। ਅੱਜ ਅਸੀਂ ਗੱਲਾਂ ਬਾਤਾਂ ਘੱਟ, ਇਹ ਗੱਲਾਂ ਬਾਤਾਂ ਹੋ ਰਹੀਆਂ ਦਿਲਾਂ ਦੀਆਂ ਗੱਲਾਂ, ਜਿੱਦਾਂ ਨਹੀਂ ਦੋ ਭਰਾ ਖੜੇ ਆ ਸਾਡੇ ਸਟਾਰ ਭਰਾ, ਪਰ ਜਿੰਨੇ ਵੀ ਤੁਸੀਂ ਦੇਖ ਰਹੇ ਹੋ, ਮੈਂ ਇਸ ਗੱਲ ਨੂੰ ਇੱਥੋਂ ਹੀ ਰਿਪੀਟ ਕਰਨਾ, ਫਿਰ ਕਿੱਦਾਂ ਹੋਈ ਆ?
ਤੇ ਫਿਰ ਭਾਜੀ ਕਹਿੰਦੇ ਵੀ ਤੂੰ ਏਦਾਂ ਕਰ। ਉਹ ਮੈਂ ਕਿਹਾ ਜੀ ਮੈਨੂੰ ਕਿੱਥੇ ਨਾ ਗਾਉਣ ਗੂਣ ਦਾ, ਨਾ ਆਪਾਂ ਨੂੰ ਸੁਰ ਪਤਾ, ਸਿੱਧੀ ਜਿਹੜੀ ਗੱਲ ਆ।
ਬਿਲਕੁਲ,
ਤੇ ਉਹ ਕਹਿੰਦਾ ਨਹੀਂ ਨਹੀਂ ਕੋਈ ਨਹੀਂ, ਮੈਂ ਤੈਨੂੰ ਮਾੜਾ ਮੋਟਾ ਸਿਖਾ ਦੂੰਗਾ, ਜਿੱਦਾਂ ਕਰਦੇ ਹੁੰਦੇ ਨੇ।
ਹਾਂਜੀ,
ਉਹ ਬਸ ਉਹ ਚਲੇ ਗਏ ਵਾਪਸ। ਉਹ ਮੇਰੇ ਦਿਮਾਗ ਦੇ ਵਿੱਚ ਇੱਕ ਕੀੜਾ ਜਿਹਾ ਨਹੀਂ ਵੜ ਜਾਂਦਾ, ਜਿੱਦਾਂ ਤੁਸੀਂ ਪਹਿਲਾਂ ਗੱਲ ਕੀਤੀ ਵੀ ਕੀੜਾ, ਮੈਂ ਕਿਹਾ ਯਾਰ ਟਰਾਈ ਤਾਂ ਕਰਕੇ ਦੇਖੀਏ।
ਬਿਲਕੁਲ, ਹਾਂਜੀ
ਮੈਂ ਗਿਆ ਸਟੂਡੀਓ ਦੇ ਵਿੱਚ ਗਿਆ ਤੇ ਉਹ ਕਹਿੰਦੇ ਜੀ, ਪਹਿਲਾਂ ਤਾਂ ਮੈਂ ਗੱਲ ਕਰਨੀ ਚਾਹੁੰਦਾ ਜਿਹੜੇ ਪਹਿਲੀ ਵਾਰੀ ਮੈਨੂੰ ਲੈ ਕੇ ਗਏ ਨੇ, ਸਾਡੇ ਇੰਗਲੈਂਡ ਦੇ ਬਹੁਤ ਮਸ਼ਹੂਰ ਢੋਲੀ ਨੇ ਗੁਰਚਰਨ ਮੱਲ ਸਾਹਿਬ, ਉਹ ਮੈਨੂੰ ਲੈ ਕੇ ਗਏ ਸਟੂਡੀਓ।
ਹਾਂਜੀ, ਕਿਆ ਬਾਤਾਂ। ਹੂੰ ਹੂੰ,
ਉਹਨਾਂ ਦਾ ਜਿੱਦਾਂ ਮਿਊਜ਼ਿਕ ਦਾ ਉਹਨਾਂ ਦਾ ਜਿਹੜਾ ਸਟੂਡੀਓ ਸੀ ਨਾ, ਜਿੱਥੇ ਉਹ ਢੋਲ ਵਗੈਰਾ ਵੀ ਸਿਖਾਉਂਦੇ ਹੁੰਦੇ ਸੀ, ਉਹ ਬਿਲਕੁਲ ਸਾਡੀ ਰੋਡ ਦੇ ਕੋਰਨਰ ਦੇ ਉੱਪਰ ਹੁੰਦਾ ਸੀ।
ਹਾਂਜੀ, ਹੂੰ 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 ਹੂੰ,
ਤੇ ਮੈਂ ਉਹਨਾਂ ਨੂੰ ਮੈਂ ਕਿਹਾ ਭਾਜੀ ਵੀ ਮੈਂ ਕਿਹਾ ਮੈਂ ਗਾਉਣਾ ਚਾਹੁੰਦਾ ਹਨਾ। ਕਹਿੰਦੇ ਲੈ, ਕਹਿੰਦੇ ਛੋਟੇ ਵੀਰ ਫੇਰ ਕਿਹੜੀ ਗੱਲ ਹੈ। ਗੱਲ ਹੁੰਦੀ ਕਿ ਮਤਲਬ ਤੁਹਾਨੂੰ ਭੁੱਲਣਾ ਨਹੀਂ ਚਾਹੀਦਾ ਕਿ ਕਿਹੜਾ ਬੰਦੇ ਨੇ ਤੁਹਾਡੀ ਸਭ ਤੋਂ ਪਹਿਲਾਂ ਉਂਗਲੀ ਫੜੀ ਸੀ।
ਬਿਲਕੁਲ ਬਿਲਕੁਲ,
ਤੇ ਉਹਨਾਂ ਨੇ ਮੈਨੂੰ ਉਸੇ ਵੇਲੇ ਗੱਡੀ 'ਚ ਬਿਠਾਇਆ ਔਰ ਸਟੂਡੀਓ ਲੈ ਕੇ ਗਏ ਹਨਾ।
ਹੂੰ,
ਸਟੂਡੀਓ ਲਗਾਏ ਉੱਥੇ ਤਾਂ ਮੈਨੂੰ ਮੁੰਡਾ ਕਹਿੰਦਾ ਭਾਜੀ ਵੀ ਕਿਹੜੇ ਸੁਰ ਤੇ ਗਾਉਣੇ? ਮੈਂ ਕਿਹਾ ਮੈਨੂੰ ਤਾਂ ਕੁਛ ਪਤਾ ਨਹੀਂ।
ਸਹੀ ਆ, ਸਹੀ ਆ, ਸਿਰਾ ਵਾ।
ਸਮਝਦੇ? ਮੈਂ ਕਿਹਾ ਭਾਜੀ ਆਪਾਂ ਨੂੰ ਕੋਈ ਸੁਰ ਸੁਰ ਦਾ ਨਹੀਂ ਪਤਾ, ਵੀ ਤੁਸੀਂ ਮੈਨੂੰ ਦੱਸੋ ਕਿੱਦਾਂ। ਕਹਿੰਦੇ ਗਾਣਾ ਕੀ ਹੈ?
ਅੱਛਾ, ਹੂੰ ਹੂੰ,
ਮੈਂ ਕਿਹਾ ਗਾਣਾ ਆਹ ਆ। ਕਹਿੰਦੇ ਠੀਕ ਹੈ, ਕਹਿੰਦੇ ਤੂੰ ਜਿੱਦਾਂ ਗਾਉਣਾ ਤਾਂ ਗਾ ਜੋ ਹਿਸਾਬ ਨਾਲ। ਉਹਨਾਂ ਨੇ ਫਿਰ ਮਿਊਜ਼ਿਕ ਬਣਾ ਕੇ ਫਿਰ ਮੇਰੀ ਥੋੜ੍ਹੀ ਜਿਹੀ ਮਤਲਬ ਉੱਥੇ ਥੋੜ੍ਹੀ ਥੋੜ੍ਹੀ ਤਿਆਰੀ ਜਿਹੀ ਵੀ ਕਰਾਈ।
ਠੀਕ ਹੈ ਜੀ।
ਤੇ ਉਹ ਬਸ ਏਦਾਂ ਹੀ ਪਹਿਲਾ ਗਾਣਾ ਮੈਂ ਕਰਕੇ ਤੇਰਾ ਘਰੇ ਪਹੁੰਚ ਗਿਆ ਸਵੇਰ ਨੂੰ।
ਹੂੰ, ਤੇ ਮੈਂ ਸੌਰੀ ਤੁਹਾਨੂੰ ਇੱਥੇ ਰੋਕੂੰਗਾ, ਤੁਹਾਨੂੰ ਵੀ ਪਤਾ ਵੀ ਖਾਸ ਕਰਕੇ ਨਾਲ ਨਾਲ ਆਪਣਾ ਲਾਈਵ ਪ੍ਰੋਗਰਾਮ ਚੱਲ ਰਿਹਾ ਤੇ ਆਪਾਂ ਨੂੰ ਜਿੰਨੇ ਦੇਖ ਰਹੇ ਆ ਨਾ, ਨਾਲ ਨਾਲ ਮੈਸੇਜ ਮੈਨੂੰ ਸ਼ੁਰੂ ਹੋ ਗਿਆ, ਕਹਿੰਦੇ ਮੇਜਰ ਬਾਈ ਆਪਣੀਆਂ ਗੱਲਾਂ ਤਾਂ ਨਹੀਂ ਮੁੱਕਣੀਆਂ।
ਜੀ। ਹਾਂਜੀ
ਆਹ ਜਿਹੜਾ ਨਾ ਤੁਸੀਂ ਗੱਲ ਕੀਤੀ ਆ, ਜੇ ਤੁਹਾਨੂੰ ਚੇਤਾ ਹੋਵੇ ਉਹ ਪਹਿਲਾ ਗਾਣਾ ਜ਼ਿੰਦਾਬਾਦ ਦੇ ਵਿਊਅਰ ਲਈ ਜਿੰਨੇ ਅੱਜ ਸਾਨੂੰ ਟੀਵੀ ਰੇਡੀਓ ਜਿੱਥੇ ਜਿੱਥੇ ਵੀ ਜ਼ਿੰਦਾਬਾਦ ਚੱਲ ਰਿਹਾ, ਤੇ ਮੈਂ ਕਹੂੰਗਾ ਥੋੜੇ ਜਿਹੇ ਉਹਦੇ ਦੋ ਵਰਡ।
ਹਾਂਜੀ ਹਾਂਜੀ ਜੀ। ਉਹ ਸੀਗਾ ਜੀ ਗਾਣਾ ਸੀ ਮਿੰਦਰੋ।
ਹੂੰ
ਹਾਂਜੀ, ਉਹ ਸੀ, ਹੁਣ ਸਾਡੀ ਮਿੰਦਰੋ ਨੇ ਨਹੀਂ ਬਚਣਾ, ਇਲਾਜ ਕਰਾ ਲੈ ਨੀ ਮਿੰਦਰੋ, ਸਾਹ ਰੁਕਦੇ ਰੁਕਦੇ ਜਾਪਣ ਨੀ, ਦਮ ਟੁੱਟਦੇ ਟੁੱਟਦੇ ਜਾਪਣ ਨੀ, ਉਹਨੇ ਅੱਖੀਆਂ ਖੋਲ ਮੁੜ ਨਹੀਂ ਤੱਕਣਾ, ਇਲਾਜ ਕਰਾ ਲੈ ਨੀ ਮਿੰਦਰੋ, ਹੁਣ ਸਾਡੀ ਮਿੰਦਰੋ ਨੇ ਨਹੀਂ ਬਚਣਾ, ਇਲਾਜ ਕਰਾ ਲੈ ਨੀ ਮਿੰਦਰੋ।
ਹੂੰ,
ਇਹ ਮੇਰਾ ਐਕਚੁਅਲੀ ਕਬਜ਼ੇ ਤੋਂ ਪਹਿਲਾ ਗਾਣਾ ਇਹ ਸੀਗਾ ਵੈਸੇ।
ਕਿਆ ਬਾਤ। ਤੁਸੀਂ ਤਾਂ ਪਹਿਲੇ ਪਹਿਲੇ ਦੂਜਾ ਖੋਲ ਦਿੱਤਾ ਬਾਬੇ। ਉਹ ਮੈਂ ਯਕੀਨ ਕਰਿਓ ਸੋਸ਼ਲ ਮੀਡੀਆ ਦੇ ਨਾਲ ਨਾਲ ਲਾਡੀ ਤੱਖਰ ਬਾਈ ਸਾਡਾ ਨਿੱਕ, ਸਾਡੇ ਬਾਈਆਂ ਦਾ ਵੀ ਮੈਸੇਜ ਆ ਰਿਹਾ, ਸਾਡੇ ਉੱਥੇ ਭਰਾ ਬੈਠੇ ਆ ਵੀ ਕਹਿੰਦੇ ਮੇਜਰ ਭਾ ਭੁੱਲ ਨਾ ਜਾਇਓ। ਕਿਉਂ? ਮੈਂ ਕਿਹਾ ਭੁੱਲਣ ਜੋਗਾ ਤਾਂ ਮੈਨੂੰ ਬਾਈ ਜੀ ਨੇ ਛੱਡਿਆ ਨਹੀਂ, ਤੁਸੀਂ ਤਾਂ ਆਲਰੇਡੀ। ਜੇ ਆਹ ਗੱਲ ਜੇ ਇੱਥੇ ਆਪਾਂ ਆ ਜਾਈਏ ਥੋੜਾ ਜਿਹਾ, ਖਾਸ ਕਰਕੇ ਅਮਿਤ ਭਾਜੀ ਇੱਕ ਗੱਲ ਮੈਂ ਠੋਕ ਕੇ ਕਹਿਣੀ ਚਾਹੁੰਦਾ ਬਈ ਜਿਹੜੀ ਤੁਸੀਂ ਉਸ ਸਮੇਂ ਦੀ ਗਰਦ ਕਬਜ਼ੇ ਗਾਣੇ ਨਾਲ ਚੜਾਈ, ਉਹ ਅੱਜ ਵੀ ਬੇਸ਼ੱਕ ਅਸੀਂ ਸੱਤ ਸਮੁੰਦਰੋਂ ਪਾਰ ਇਹ ਮੁਲਕਾਂ 'ਚ ਆ ਗਏ ਆ, ਤੁਸੀਂ ਇੰਗਲੈਂਡ ਚਲੇ ਗਏ, ਇੰਡੀਆ ਤੋਂ ਆਪਾਂ ਪੰਜਾਬ ਤੋਂ ਉੱਠੇ ਆ ਸਾਰੇ, ਆਪਾਂ ਛੋਟੇ ਛੋਟੇ ਪਿੰਡਾਂ ਵਾਲੇ ਆ, ਤੇ ਇਸ ਮੁਲਕ 'ਚ ਅਸੀਂ ਅੱਜ ਵੀ ਯਕੀਨ ਕਰਿਓ ਇਸ ਗੱਲ ਦੀ, ਮੈਂ ਤੁਹਾਨੂੰ ਤੁਹਾਡੇ ਫੇਸ ਦੇ ਉੱਤੇ ਗੱਲ ਕਰਨਾ ਬਈ ਮੈਂ ਜਦੋਂ ਵੀ ਕਿਤੇ ਮੈਨੂੰ ਇੱਕ ਕਿਸੇ ਕਾਲਰ ਭਰਾ ਦੀ ਜਦੋਂ ਕਾਲ ਆਉਂਦੀ ਹੈ ਨਾ, ਮੇਜਰ ਬਾਈ ਫੀਲਿੰਗ ਲੈਣੀ ਥੋੜ੍ਹੀ ਜਿਹੀ, ਤੇ ਮੈਂ ਕਹੂੰਗਾ ਬਾਈ ਫਿਰ ਇਦਾਂ ਕਰਦੇ ਆ ਵੀ ਫੀਲਿੰਗ ਇੱਕੋ ਹੀ ਗਾਣਾ ਸਾਡਾ ਕਿਹੜਾ, KABZA, ਤੇ ਮੈਂ ਕਹੂੰਗਾ ਵੀ ਇਦਾਂ ਕਰੀਏ ਉਹਦੇ ਵੀ ਨਾ ਦੋ ਬੋਲ ਕਬਜ਼ੇ ਦੇ।
ਹਾਂਜੀ ਜੀ। ਹਾਂ, ਪੰਜਾਬੀ ਯਾਰੋ ਜੱਟ ਨਾ ਹੀ ਕਿਸੇ ਨਾਲੋਂ ਘੱਟ, ਖੁੱਲੇ ਬੋਤਲਾਂ ਦੇ ਡੱਟ, ਅੱਜ ਪਾਉਣੀ ਨਹੀਂ ਉਹ ਖੱਟ।
ਸਿਰਾ।
ਹੋ ਜਦੋਂ ਪੀ ਲੈਂਦੇ ਸੂਟਾ, ਕੰਮ ਕਰਦੇ ਨੇ ਪੁੱਠਾ, ਰੋਜ਼ ਨਵੇਂ ਤੇ ਉਹ ਨਵਾਂ ਪੰਗਾ ਪਾਉਣ ਵਈ ਪੁੱਤ ਜੱਟਾਂ ਦੇ ਨੇ ਗੱਭਰੂ, ਲੈ ਕੇ KABZA ਉਹ ਬੱਕਰੇ ਬੁਲਾਉਣ ਵਈ ਪੁੱਤ ਜੱਟਾਂ ਦੇ ਨੇ ਗੱਭਰੂ।
ਕਿਆ ਬਾਤ ਆ। ਅੱਛਾ, ਇਹਦਾ ਮਤਲਬ ਆ ਇਹ ਗਾਣਾ ਪਹਿਲਾਂ ਤਾਂ ਮੈਂ ਕਹੂੰਗਾ ਵੀ ਜਿੰਨੇ ਅੱਜ ਦੇਖਣ ਵਾਲੇ ਨਾ ਆਪਾਂ ਨੂੰ, ਇਹਨਾਂ ਨੂੰ ਥੋੜ੍ਹਾ ਜਿਹਾ ਤੇ ਤੁਹਾਨੂੰ ਮੈਨੂੰ ਪਤਾ ਚੇਤਾ ਤਾਂ ਹੁੰਦਾ ਹੀ ਆ ਕਿ ਇਸ ਗੀਤਕਾਰ ਨੇ ਆਪਣੇ ਮੋਤੀ ਚਿਣੇ ਆ।
ਮੈਂ ਹੀ ਲਿਖਿਆ ਜੀ ਇਹ।
ਹਾਏ ਹਾਏ, ਲਓ ਜੀ, ਇਹਦਾ ਮਤਲਬ ਮੇਰੇ ਲਈ ਇਹ ਵੱਡੀ ਗੱਲ ਹੈ ਬਾਬਿਓ। ਮੈਂ ਜਿੱਦਾਂ ਇਹ ਗੱਲ ਹੱਲੇ ਆਪਾਂ ਜਿੱਦਾਂ ਆਪ ਜੀ ਨੇ ਗੱਲ ਕੀਤੀ ਆ, ਜੇ ਆਪਾਂ ਨੂੰ ਅੱਜ ਜਿੰਨੇ ਸੁਣ ਰਹੇ ਆ, ਦੇਖ ਰਹੇ ਆ, ਅੰਮ੍ਰਿਤ ਭਾ, ਫਿਰ ਜਦੋਂ ਗਾਇਕੀ ਤੁਹਾਡੀ ਸ਼ੁਰੂ ਹੋ ਗਈ ਆ, ਫਿਰ ਗਾਉਣ ਦੇ ਨਾਲ ਨਾਲ ਤੁਸੀਂ ਫਿਰ ਲਿਖਣਾ ਵੀ ਸ਼ੁਰੂ ਕੀਤਾ।
ਹਾਂਜੀ ਹਾਂਜੀ। ਜੀ ਜੀ।
ਮੈਨੂੰ ਇੰਨਾ ਪਤਾ ਜਿੰਨੀ ਇਸ ਵੇਲੇ, ਕਿਉਂ ਹੈ ਕਾਹਲੀ ਕਾਹਲੀ ਹੋ ਰਹੀ ਗੱਲ ਵਾ ਸਾਰੀ, ਪਰ ਜਿੰਨੀਆਂ ਵੀ ਮੈਨੂੰ ਚੇਤਾ ਆ, ਤੁਸੀਂ ਇੱਕ ਘੈਂਟ ਤੋਂ ਘੈਂਟ, ਔਰ ਮੈਂ ਕਹੂੰਗਾ ਵੀ ਉਹ ਆਵਾਜ਼ਾਂ, ਜੇ ਮੈਂ ਲਹਿੰਬਰ ਭਾਜੀ ਦੀ ਗੱਲ ਕਰ ਲਵਾਂ, ਇੱਕ ਤੁਹਾਡਾ ਗਾਣਾ ਜੇ ਮੈਂ ਰੋਂਗ ਨਾ ਹੋਵਾਂ, ਕਿਉਂ ਹੁਣ ਮੈਨੂੰ ਦੇਖਣ ਵਾਲੇ ਇਹ ਨਾ ਕਹਿ ਦੇ ਵੀ ਤੂੰ ਹੋਸਟ ਹੈ, ਤਿਆਰੀ ਕਰਕੇ ਕਿਉਂ ਨਹੀਂ ਆਇਆ, ਪਰ ਇੱਕ ਗਾਣਾ ਤੁਹਾਡਾ, ਇੱਕ ਲਿਖਿਆ ਗਾਣਾ ਬੜਾ ਸੁਪਰ ਹਿੱਟ ਗਿਆ, ਕਿਹੜਾ?
ਹਾਂਜੀ ਹਾਂਜੀ। ਕੰਗਣਾ ਤੇਰਾ ਨੀ।
ਹਾਂ, ਭਾਜੀ ਨੇ ਮੇਰੇ ਦਿਲ ਦੀ ਗੱਲ ਕਹੀ ਆ।
ਜੀ
ਉਹ ਗਾਣਾ ਜਦੋਂ ਨਾ ਤੁਸੀਂ, ਮੈਂ ਕਹੂੰਗਾ ਉਸ ਗਾਣੇ ਨੇ ਵੀ ਬੱਲੇ ਬੱਲੇ ਕਰਾਈ ਆ।
ਜੀ ਜੀ, ਬਿਲਕੁਲ ਬਿਲਕੁਲ।
ਤੇ ਮੈਂ ਕਹੂੰਗਾ ਦੋ ਬਲ ਉਹਦੇ ਜੇ ਆਪ ਜੀ ਦੇ ਥੋੜ੍ਹਾ ਜਿਹਾ।
ਠੀਕ ਹੈ, ਉਹ ਹੈਗਾ ਜੀ। ਅੱਡੀਆਂ ਧੋ ਕੇ ਪਾਈਆਂ ਝਾਂਜਰਾਂ, ਲੌਂਗ ਮਾਰੇ ਲਿਸ਼ਕਾਰੇ, ਕੰਗਣਾ ਤੇਰਾ ਨੀ ਸਾਨੂੰ ਕਰੇ ਇਸ਼ਾਰੇ, ਕੰਗਣਾ ਤੇਰਾ ਨੀ ਸਾਨੂੰ ਕਰੇ ਇਸ਼ਾਰੇ।
ਕਿਆ ਬਾਤ ਆ ਭਾਜੀ, ਕਿਆ ਬਾਤ ਆ। ਅੰਮ੍ਰਿਤ ਭਾ, ਅੱਜ ਤੱਕ ਕਿੰਨੇ ਕੁ ਗਾਣੇ ਲਿਖ ਚੁੱਕੇ ਆ?
ਓ ਗॉड, ਕਾਫੀ ਗਾਣੇ ਮੈਂ ਲਿਖੇ ਜੀ।
ਹੂੰ ਹੂੰ
ਇਹ ਸਰਦੂਲ ਭਾਜੀ ਹੁਣਾਂ ਨੇ ਮੇਰਾ ਗਾਣਾ ਗਾਇਆ ਸੀ, ਤੇ ਮਿੱਕੇ ਨੇ, ਫਿਰ ਮਾਸਟਰ ਸਲੀਮ ਨੇ, ਜਸਪਿੰਦਰ ਨਰੂਲਾ ਜੀ ਨੇ, ਆਪਣੇ ਕਾਕਾ ਭੈਣੀਆਂ ਵਾਲਾ, ਤੇ ਹੋਰ ਕਾਫੀ ਜਣਿਆਂ ਨੇ ਗਾਏ।
ਹੂੰ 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 ਕਿਆ ਬਾਤ ਆ। ਕਿਆ ਬਾਤ ਆ ਯਾਰ ਭਾਜੀ।
ਹੁਣ ਕਈ ਆਰਟਿਸਟਾਂ ਦੇ ਨਾਮ ਨਹੀਂ ਯਾਦ।
ਅੱਜ ਇੱਕ ਗੱਲ ਤਾਂ ਪੱਕੀ ਆ ਵੀ ਜਿੰਨੇ ਸਾਨੂੰ ਤੁਸੀਂ ਲਾਈਵ ਦੇਖ ਰਹੇ ਆ ਨਾ, ਅੱਜ ਹੈ ਇਦਾਂ ਹੀ ਹੋਇਆ ਜਿਹੜੀ ਮੈਂ ਤੁਹਾਨੂੰ ਪਹਿਲਾਂ ਸ਼ੁਰੂਆਤ ਕੀਤੀ ਆ। ਭਾਜੀ ਹੁਣੀ ਬਹੁਤ ਹੀ ਦਿਲਦਾਰ। ਅੱਜ ਦੀ ਜਿਹੜੇ ਨਾ ਮੈਂ ਤੁਹਾਨੂੰ ਜਿੰਨੀ ਵੀ ਗੱਲ ਕਰ ਰਿਹਾ, ਅੱਜ ਤਾਂ ਇਦਾਂ ਆ ਵੀ ਅੱਜ ਹੈ ਤੁਹਾਡੇ ਕੋਲ ਜਿੱਦਾਂ ਨਹੀਂ ਕਹਿੰਦੇ ਹੱਲੇ ਫਿਲਮ ਆਉਣੀ ਬਾਕੀ ਆ, ਅੱਜ ਟ੍ਰੇਲਰ ਹਲੇ ਤਾਂ
ਟ੍ਰੇਲਰ ਵੀ ਹਾਲੇ ਸ਼ੁਰੂ ਕਰ ਰਹੇ ਸੀ ਕਰਕੇ ਅੱਜ ਮਤਲਬ ਸਟੂਡੀਓ ਦੇ ਵਿੱਚ ਨਹੀਂ, ਅਸੀਂ ਇੱਦਾਂ ਬਾਹਰ ਹੀ ਖੜੇ ਆ, ਇੰਟਰਵਿਊ ਕਰ ਰਹੇ ਆ। ਜਦੋਂ ਕਿ ਭਾਜੀ ਨੇ ਸ਼ੁਰੂ ਤੋਂ ਅਸੀਂ ਗੱਲ ਕੀਤੀ ਨਾ ਵੀ ਜੇ ਖੜੇ ਆ ਤਾਂ ਅੜੇ ਆ, ਅੱਜ ਅਸੀਂ ਖੜੇ ਵੀ ਆ ਤਾਂ ਅੜੇ ਵੀ ਆ।
ਅੜੇ ਆ, ਅੜੇ ਵੀ ਆ, ਸਿਰਾ ਲਾਤਾ। ਤੇ ਅੰਮ੍ਰਿਤ ਭਾ, ਮੈਂ ਕਹੂੰਗਾ ਵੀ ਨਾਲ ਨਾਲ ਥੋੜਾ ਜਿਹਾ ਨਾ, ਫਿਰ ਜਦੋਂ ਅੱਜ ਤੱਕ ਗਾਣੇ ਵੀ ਤੁਸੀਂ ਦੱਸਦੇ ਆ, ਅੱਜ ਤੱਕ ਕਿੰਨੀ ਕੁ ਜਿੱਦਾਂ ਤੁਹਾਡੀਆਂ ਕਿੰਨੀਆਂ ਕੁ ਕੈਸਟਾਂ, ਕਿੰਨੇ ਕੁ ਗਾਣੇ ਮਾਰਕੀਟ 'ਚ?
ਹਾਂਜੀ ਹਾਂਜੀ, ਠੀਕ ਹੈ। ਮੇਰੇ ਐਕਚੁਅਲੀ ਆਫੀਸ਼ੀਅਲ ਜਿਹੜੀ ਦੋ ਐਲਬਮ ਰਿਲੀਜ਼ ਹੋਈਆਂ ਸੀ।
ਠੀਕ ਹੈ ਜੀ।
ਤੇ ਇੱਕ ਐਲਬਮ ਦਾ ਰੌਲਾ ਪੈ ਗਿਆ ਸੀ, KABZA ਤੋਂ ਬਾਅਦ ਅਸੀਂ ਥੋੜ੍ਹਾ ਜਿਹਾ ਉਹ ਕੰਪਨੀ ਵਾਲਿਆਂ ਦਾ ਸੀਗਾ ਕੋਈ ਆਪਸ ਵਿੱਚ।
ਉਹ ਪੈਣਾ ਚਾਹੀਦਾ ਵੀ ਆ। ਠੀਕ ਆ।
ਉਹ ਗਰੀਬ ਰਗੜਿਆ ਗਿਆ।
ਸਿਰਾ। ਅੱਛਾ ਜੀ।
ਤੇ ਉਸ ਤੋਂ ਬਾਅਦ ਚ ਫਿਰ ਇੱਕ ਮੇਰੀ ਐਲਬਮ ਆਈ ਸੀ ਟੀ ਸੀਰੀਜ਼ ਤੋਂ, ਦ ਬੌਸ। ਉਹਦੇ ਵਿੱਚ ਗਾਣੇ ਇੱਕ ਮਤਲਬ ਇੰਡੀਆ ਦੇ ਵਿੱਚ ਵੀ ਉਹ ਗਾਣੇ ਨੂੰ ਸੁਣਿਆ ਗਿਆ ਜ਼ਿਆਦਾ, ਪਰ ਉਹ ਜ਼ਿਆਦਾ ਇੱਧਰ ਨਾਰਥ ਅਮਰੀਕਾ, ਕੈਨੇਡਾ ਦੇ ਵਿੱਚ ਇੱਧਰਲੀ ਸਾਈਡ ਜ਼ਿਆਦਾ ਉਹ ਚੱਲਿਆ ਸੀ, 25 ਪਿੰਡਾਂ ਦਾ ਸਰਦਾਰ। ਉਹਦੇ ਬੋਲ ਮੈਂ ਤੁਹਾਨੂੰ ਸੁਣਾ ਦਿੰਦਾ। ਤੇਰੇ ਉੱਤੇ, ਤੇਰੇ ਉੱਤੇ ਡੁੱਲਿਆ ਫਿਰੇ 25 ਪਿੰਡਾਂ ਦਾ ਸਰਦਾਰ ਕੁੜੀਏ, ਜਿਹਦੇ ਘੋੜਾ ਮੋਢੇ, ਉਹ ਨਾਲੇ ਮਤਲਬ ਅਸੀਂ ਫਿਰ Stage ਤੇ ਏਦਾਂ ਪੂਰੇ ਮਿਕਸ ਐਸ ਕਰੀਦਾ ਉਹ ਗਾਣੇ ਮਤਲਬ।
feeling। ਹਾਏ ਹਾਏ ਹਾਏ, ਨਹੀਂ ਨਹੀਂ ਨਹੀਂ, ਅੱਜ ਖਾਸ ਕਰਕੇ ਮੈਂ ਕਹੂੰਗਾ ਅੰਮ੍ਰਿਤ ਭਾ, ਤੁਸੀਂ ਸਾਡੀ ਇਸ ਕੰਟਰੀ 'ਚ ਆਪਣੀ ਸੋਹਣੇ ਵਤਨ ਸਾਡੇ 'ਚ ਆਏ ਹੋਏ ਆ ਤੇ ਮੈਂ ਤੁਹਾਡਾ welcome ਕਰਨਾ। ਮੈਨੂੰ ਪਤਾ ਤੁਹਾਡੇ ਕੋਲ ਟਾਈਮ ਉਨਾ ਆ ਤੇ ਖਾਸ ਕਰਕੇ ਬਿਹਾਈਂਡ ਵੀ ਜਿਹੜੇ ਸਾਡੀ ਗੱਲਬਾਤ ਸਾਡੀ ਸਾਡੇ ਟੈਕਨੀਸ਼ੀਅਨ ਸਾਹਿਬ ਦੀ ਇਸ਼ਾਰਾ ਜਿਹਾ ਆ ਰਿਹਾ ਤੇ ਕਹਿੰਦੇ ਬਾਈ ਅੱਜ ਏਦਾਂ ਕਰੋ, ਅੱਜ ਇੱਥੇ ਲਈ ਥੋੜ੍ਹਾ ਜਿਹਾ ਲਾਈਟ ਰੱਖ ਲਈਏ ਥੋੜ੍ਹਾ ਜਿਹਾ ਨਾਲ ਨਾਲ, ਜਿੱਦਾਂ ਤੁਸੀਂ ਕਿਹਾ ਅੱਜ ਟ੍ਰੇਲਰ ਆ ਤੇ ਫਿਲਮ ਹਾਲੇ ਬਾਕੀ ਕਰਾਂਗੇ, ਤੇ ਮੈਂ ਕਹੂੰਗਾ ਅੱਜ ਦਾ ਆਪਾਂ ਫੀਲਿੰਗ ਲੈਣੀ, ਪਰ ਮੈਂ ਕਹੂੰਗਾ ਵੀ ਜਾਂਦੇ ਜਾਂਦੇ ਅੱਜ ਤੱਕ ਤੁਸੀਂ ਕਿੰਨੀਆਂ ਫੀਮੇਲ ਸਿੰਗਰਾਂ ਨਾਲ ਗਾਣੇ ਗਾ ਚੁੱਕੇ?
ਮੈਂ ਜੀ ਕਾਫੀ ਦੇਰ ਪਹਿਲਾਂ ਇੱਕ ਕੀਤਾ ਸੀਗਾ ਡਿਊਟ, ਉਹ ਮਨਜੀਤ ਸੇਹਰਾ ਸੀ।
ਅੱਛਾ ਜੀ।
ਤੇ ਨਹੀਂ, ਉਹ ਗਾਣਾ ਇੰਡੀਆ ਕੀਤਾ ਸੀ।
ਇੰਗਲੈਂਡ 'ਚ? ਉਹ ਅੱਛਾ ਜੀ।
ਗੁਰਮੀਤ ਭਾਜੀ ਹੁਣਾਂ ਨੇ।
ਉਹ ਅੱਛਾ ਜੀ, ਹਾਂ ਹਾਂ।
ਗੁਰਮੀਤ ਤੇ ਦਲਜੀਤ ਭਾਜੀ ਹੁਣੀ ਇਕੱਠੇ ਹੁੰਦੇ ਸੀ ਉਦੋਂ, ਉਹਨਾਂ ਨੇ ਕੀਤਾ ਸੀ ਗਾਣਾ।
ਹਾਂਜੀ, ਹਾਂਜੀ,
ਤੇ ਹੁਣ ਮੈਂ ਰੀਸੈਂਟਲੀ ਜਿਹੜਾ ਮੇਰਾ ਗਾਣਾ ਆ ਰਿਹਾ, ਉਹ ਮੈਂ ਗੁਰਲੇਜ ਅਖਤਰ ਜੀ ਨਾਲ ਕੀਤਾ।
ਕਿਆ ਬਾਤਾਂ, ਕਿਆ ਬਾਤਾਂ! ਇਸ ਗੱਲ ਨੂੰ ਮੈਂ ਪਹਿਲਾਂ ਤਾਂ ਨਾ ਇੱਕ ਗੱਲ ਕਹੂੰਗਾ, ਗੁਰਲੇਜ ਅਖਤਰ ਉਹ ਆਵਾਜ਼ ਅੰਮ੍ਰਿਤ ਭਾ, ਔਰ ਖਾਸ ਕਰਕੇ ਉਹਨਾਂ ਦੇ ਕੰਠ ਦੇ ਵਿੱਚ ਸਰਸਵਤੀ ਮਾਤਾ ਦਾ ਵਾਸਾ ਆ। ਮੈਂ ਇਸ ਗੱਲ ਤੇ ਇੱਥੇ ਇਹ ਵੀ ਗੱਲ ਮੈਂ ਠੋਕ ਕੇ ਕਹੂੰਗਾ, ਜਿਹੜਾ ਤੁਹਾਡਾ ਗਾਣਾ ਆ ਰਿਹਾ ਉਹ ਲਈ ਤੁਹਾਨੂੰ ਅਸੀਂ ਸ਼ੁਭ ਇੱਛਾਵਾਂ ਵੀ ਦੇਣੀਆਂ, ਪਰ ਜੇ ਆਪ ਜੀ ਦੇ ਹੁੰਦਾ ਨਾ ਥੋੜ੍ਹਾ ਜਿਹਾ ਉਹ ਟੱਪਾ ਸੁਣਾ ਸਕਦੇ ਆ ਕਿ ਸਸਪੈਂਸ ਰੱਖਣਾ?
ਨਹੀਂ ਨਹੀਂ, ਕੋਈ ਨਹੀਂ, ਸੁਣਾ ਦਿੰਦੇ।
ਕਿਉਂ ਬਾਈ ਜੀ, ਤੁਹਾਨੂੰ ਪਤਾ ਅੱਜ ਕੱਲ੍ਹ ਲੀਕ ਲੂਕ ਬਹੁਤ ਹੋ ਰਿਹਾ।
ਉਹ ਆਪਾਂ ਨੂੰ ਕੋਈ ਨਹੀਂ ਲੀਕ ਲੂਕ ਹੋਣ ਦਾ, ਉਹ ਤਾਂ ਐਵੇਂ ਵਹਿਮ ਜਿਹੇ ਲੋਕਾਂ ਨੂੰ। ਅੱਗੇ ਦੇਖੋ, ਅੱਗੇ ਸਿੰਗਰ ਪਹਿਲਾਂ ਹੀ ਸਾਲ ਸਾਲ ਪਹਿਲਾਂ ਹੀ ਗਾਉਣਾ ਸ਼ੁਰੂ ਕਰ ਦਿੰਦੇ। ਇਹ ਤੇ ਜਿਹੜੀ ਚੀਜ਼ ਤੁਹਾਡੀ ਆ ਤੁਹਾਡੀ ਰਹਿਣੀ, ਜਿਹੜੀ ਕਿਸਮਤ ਕਿਸੇ ਨੇ ਨਹੀਂ ਖੋਹ ਲੈਣੀ। ਇਹ ਤਾਂ ਐਵੇਂ ਵਹਿਮ ਹੁੰਦੇ, ਇਹ ਸ਼ੋਸ਼ਾ ਜਿਹਾ ਛੱਡ ਦਿੰਦੇ ਅੱਜ ਕੱਲ੍ਹ।
ਸਹੀ ਗੱਲ ਹੈ।
ਲੀਕ ਹੋ ਗਿਆ, ਆਹ ਹੋ ਗਿਆ।
ਬਿਲਕੁਲ, ਇਹ ਬੜਾ
ਲੀਕ ਹੋਵੇ ਵਧੀਆ ਸਗੋਂ।
ਤੁਹਾਨੂੰ ਜਿੰਨੇ ਵੀ ਅੱਜ ਸਾਨੂੰ ਦੇਖਦੇ ਨਾ, ਇੱਕ ਗੱਲ ਤਾਂ ਪੱਕੀ ਹੈ ਨਾ, ਅੱਜ ਕੱਲ੍ਹ ਇਦਾਂ ਦੇ ਵੀ ਹੈਗੇ ਆ ਸਾਡੇ ਸਟਾਰ ਭਰਾ, ਆਪ ਹੀ ਲੀਕ ਕਰ ਦਿੰਦੇ, ਬਾਅਦ ਕਹਿੰਦੇ ਲੀਕ ਹੋ ਗਿਆ। ਤੇ
ਬੋਲ ਮੈਂ ਤੁਹਾਨੂੰ ਸੁਣਾ ਦੇਣਾ, ਫੀਮੇਲ ਦੇ ਆਰਟਿਸਟ ਉਹ ਤੋਂ ਸ਼ੁਰੂ ਉਹਨਾਂ ਦਾ ਹੈਗਾ ਕਿ ਸਾਹਮਣੇ ਕੁਰਸੀ ਡਾਹ ਕੇ ਬਹਿ ਜਾ ਸਰਦਾਰਾ ਵੇ, ਦੱਸਦੀ ਮੈਂ ਕਿੱਦਾਂ ਪੈਂਦਾ ਚੰਨ ਦਾ ਲਿਸ਼ਕਾਰਾ ਵੇ, ਮੈਂ ਵੀ ਆਂ ਭਰਵੀਂ ਥੋੜ੍ਹੀ, ਤੂੰ ਵੀ ਏਂ ਭਾਰਾ ਵੇ, ਦੱਸਦੀ ਮੈਂ ਕਿੱਦਾਂ ਪੈਂਦਾ ਚੰਨ ਦਾ ਲਿਸ਼ਕਾਰਾ ਵੇ।
ਇਹ ਮੈਂ ਆਪਣਾ ਨਹੀਂ ਸੁਣਾਉਣਾ, ਉਹ ਨਾ ਲੀਕ ਹੋ ਜਾਵੇ, ਉਹ ਨਾ ਲੀਕ ਹੋਵੇ ਤਾਂ।
ਹਾਂ, ਇਹ ਜ਼ਰੂਰੀ ਆ। ਪਰ ਇੱਕ ਗੱਲ ਹੈਗੀ ਆ, ਅੱਜ ਮਜ਼ਾ ਆ ਰਿਹਾ, ਪਰ ਕਰੀਏ ਕੀ, ਕਿਉਂ ਤੁਹਾਡੇ ਵੀ ਰੁਝੇਵੇਂ ਆ। ਤੇ ਮੈਂ ਪਹਿਲਾਂ ਤਾਂ ਧੰਨਵਾਦ ਕਰਦਾ ਮੇਰੇ ਬਹੁਤ ਸਤਿਕਾਰਯੋਗ ਸਾਡੇ ਗੀਤਕਾਰ, ਸਾਡੇ ਸਟਾਰ ਭਰਾ ਤੇ ਸਾਡੇ ਜਿੰਦੂ ਖਹਿਰਾ ਸਾਹਿਬ ਦੀ ਬਦੌਲਤ ਆਪ ਮਿਲੇ ਆ।
ਜੀ ਜੀ
ਤੇ ਆਪਣ ਕਿਉਂ ਖਾਸ ਕਰਕੇ ਜਿਹੜੇ ਆਪਾਂ ਪੰਜਾਬੀ ਲੋਕ ਆ ਨਾ, ਮੈਂ ਕਹਿੰਦਾ ਹੁੰਦਾ ਵੀ ਜਿੱਥੇ ਜਿੱਥੇ ਪੰਜਾਬੀ ਜਾਂਦਾ ਉਹਨੇ ਨਾਲ ਨਾਲ ਆਪਣਾ ਕਲਚਰ, ਉਹ ਚੀਜ਼ਾਂ ਕੈਰੀ ਕਰਕੇ ਉਹ ਜਾਂਦਾ ਤੇ ਤੁਰਿਆ।
ਹਾਂਜੀ,
ਤੇ ਅਸੀਂ ਪਹਿਲਾਂ ਤਾਂ ਤੁਹਾਡੇ ਆਉਣ ਵਾਲੇ ਬ੍ਰਾਈਟ ਫਿਊਚਰ ਲਈ ਮੈਂ ਦੁਆਵਾਂ ਕਰੂੰਗਾ, ਤੇ ਜਿਹੜਾ ਗੁਰੂ ਮਹਾਰਾਜ ਤੁਹਾਡੇ ਕੰਠ ਦੇ ਵਿੱਚ ਉਹ ਸਰਸਵਤੀ ਮਾਤਾ ਦਾ ਵਾਸਾ ਆ, ਉਹ ਲਈ ਵੀ ਮੈਂ ਦੁਆਵਾਂ ਕਰਦਾ।
thank
ਤੇ ਵਾਹਿਗੁਰੂ ਕਰੇ ਤੁਸੀਂ ਇੱਦਾਂ ਹੀ ਜਿੱਦਾਂ ਇੱਕ ਧਰੂ ਤਾਰਾ ਚਮਕਦਾ, ਤੁਸੀਂ ਉਦਾਂ ਹੀ ਸਟਾਰ ਬਣ ਕੇ ਸਾਡੇ ਸਟਾਰ ਭਰਾ ਚਮਕੋ। ਤੇ ਮੈਂ ਇੱਥੇ ਤੁਸੀਂ ਆਏ ਆ ਤੇ ਇਹ ਮੈਂ ਕਹੂੰਗਾ ਵੀ ਵਾਹਿਗੁਰੂ ਤੁਹਾਨੂੰ ਤੰਦਰੁਸਤੀ, ਚੜ੍ਹਦੀ ਕਲਾ ਤੇ ਏਡੇ ਸੋਹਣੇ ਸੋਹਣੇ ਵਧੀਆ ਵਧੀਆ ਗਾਣੇ, ਤੇ ਜਿੱਦਾਂ KABZA ਗਾਣਾ, ਤੇ ਉਹ ਗਾਣੇ ਤੁਹਾਡੇ ਸਦਾ ਬਹਾਰ ਗਾਣੇ, ਜੇ ਅੱਜ ਮੈਂ ਸੁਣਿਆ ਤਾਂ ਮੇਰਾ ਜਵਾਕ ਵੀ ਸੁਣੂਗਾ ਉਹ ਗਾਣੇ, ਕਿਉਂ ਉਹ ਸਾਡੇ ਕਿਰਦਾਰਾਂ ਵਿੱਚ, ਸਾਡੇ ਬਲੱਡਾਂ ਵਿੱਚ ਬੜੇ ਫਿਰਦੇ ਆ। ਜਾਂਦੇ ਜਾਂਦੇ ਜਿੰਨੇ ਵੀ ਸਾਨੂੰ ਲਾਈਵ ਦੇਖਦੇ ਆ, ਮੈਂ ਕਹਿੰਦਾ ਵੀ ਸ਼ਾਰਟ ਦੇ ਵਿੱਚ ਨਾ ਜ਼ਿੰਦਾਬਾਦ ਦੇ ਵਿਊ ਲਈ ਆਪਣੇ ਵੱਲੋਂ ਇੱਕ ਸੁਥਰਾ ਜਿਹਾ ਮੈਸੇਜ।
ਸੁਨੇਹਾ ਵੈਸੇ ਕੀ ਦਈਏ, ਬਸ ਇਹੀ ਆ ਕਿ ਆਪਣੀ ਮਾਂ ਬੋਲੀ ਨੂੰ ਪਿਆਰ ਕਰੋ, ਆਪਣੇ ਮਾਂ ਪਿਓ ਨੂੰ। ਸਭ ਤੋਂ ਵੱਡਾ ਰੱਬ ਅਗਰ ਹੈ ਤਾਂ ਉਹ ਘਰ ਦੇ ਵਿੱਚ ਹੀ ਹੈ, ਸਾਡੇ ਮਾਂ ਪਿਓ ਆ, ਉਹਨਾਂ ਦੀ ਇੱਜ਼ਤ ਕਰੋ।
ਬਿਲਕੁਲ
ਤੇ ਹੋਰ ਮੈਂ ਕੀ ਕਹਿ ਸਕਦਾ ਕਿ Jindabad TV ਹੈ, Jindabad TV ਥਾ ਔਰ Jindabad TV ਰਹੇਗਾ।
ਹੈ ਰਹੇਗਾ। ਤੇ ਮੈਂ ਧੰਨਵਾਦ ਕਰਦਾ ਤੇ ਮੈਂ ਤੁਹਾਡਾ ਭਾਈਆਂ ਦਾ ਇਸ ਗੱਲੋਂ ਮੈਂ ਦਿਲੋਂ ਤੁਹਾਡਾ ਧੰਨਵਾਦ ਕਰਦਾ ਔਰ ਇਸ ਗੱਲ ਦਾ ਮਾਣ ਵੀ ਆ।
Thank you.
ਤੇ ਮੈਂ ਕਹੂੰਗਾ ਵੀ ਐਦੇ ਲੰਘਦੇ ਵੜਦੇ ਤੁਸੀਂ ਐਦੇ ਜ਼ਿੰਦਾਬਾਦ ਤੁਹਾਡਾ ਆ, ਤੇ ਅਸੀਂ ਰਲ ਮਿਲ ਕੇ ਜ਼ਿੰਦਾਬਾਦ ਨੂੰ ਵੀ ਆਪਾਂ ਤੁਰੇ ਆ, ਕਿਉਂ ਤੁਹਾਨੂੰ ਵੀ ਪਤਾ ਤੁਰਨਾ ਹੀ ਔਖਾ ਹੁੰਦਾ ਆ। ਤੇ ਜਾਂਦੇ ਜਾਂਦੇ ਕੁਛ ਸਦਰਾਂ ਮੇਰੇ ਮਨ ਚ ਆਈਆਂ, ਕਹਿੰਦਾ ਖਰਾ ਬੋਲ, ਕਹਿੰਦਾ ਖਰਾ ਬੋਲ ਤੇ ਖਰਾ ਕਿਰਦਾਰ ਸਾਡਾ, ਖਰਾ ਬੋਲ ਖਰਾ ਕਿਰਦਾਰ ਸਾਡਾ, ਤਾਈਓ ਖਰੇ ਨੋਟਾਂ ਦੇ ਬੰਨ ਨੂੰ ਖੜਕਦੇ ਆ।
ਬਿਲਕੁਲ ਬਿਲਕੁਲ,
ਉਹ ਕਹਿੰਦਾ ਅਮਰਤਾ ਚੱਕ ਸਾਬੂਆ ਤੰਦ ਪਾਉਂਦੇ ਆ ਸ਼ੌਂਕ ਵਾਲੇ, ਤਾਈਓ ਪਤਾ ਨਹੀਂ ਕਿੰਨਿਆਂ ਦੇ ਅੱਖਾਂ ਵਿੱਚ ਅਸੀਂ ਰੜਕਦੇ ਆ, ਤੇ ਚਾਹੀਦਾ ਵੀ ਆ।
ਰੜਕਦੇ ਆ। ਨਹੀਂ, ਉਹ ਰੜਕਣਾ ਵੀ ਬਹੁਤ ਜ਼ਰੂਰੀ ਆ।
ਲਵ you ਆ ਭਰਾ ਨੂੰ। ਤੇ ਅੱਜ ਸਾਨੂੰ ਜਿਹਨੇ ਤੁਸੀਂ ਦੇਖ ਰਹੇ ਨਾ, ਸਾਡੇ ਦੋਵਾਂ ਭਾਈਆਂ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਆ, ਤੇ ਤੁਸੀਂ ਇੱਦਾਂ ਜੁੜੇ ਰਹਿਣਾ, ਸਤਿਕਾਰ ਪਿਆਰ ਦੇਣਾ ਭਰਾਵਾਂ ਲਈ।
Thank you ਜੀ,
ਭਰਾਵਾਂ ਦਾ ਨਵਾਂ ਗਾਣਾ ਆ ਰਿਹਾ ਇਹਨਾਂ ਦਾ, ਕਿਉਂ ਇਹ ਸਾਡੇ ਉਹ ਸਟਾਰ ਭਰਾ ਆ ਜਿਵੇਂ ਜਦੋਂ ਉਹੀ ਫੇਰ ਰਿਪੀਟ ਕਰ ਦੇਣੀ ਆ, ਤੁਸੀਂ ਜਿਹੜੀ ਗਰਦ ਠਾਲੀ ਆ ਨਾ ਉਹ ਸਟਿਲ ਉਹੀ ਆ। ਤੇ ਵਾਹਿਗੁਰੂ ਤੁਹਾਡੇ ਚੜ੍ਹਦੀ ਕਲਾ ਤੰਦਰੁਸਤ, ਤੁਹਾਡਾ ਅਸੀਂ welcome ਕਰਦੇ। ਤਾਂ ਇੱਥੋਂ ਮੈਂ ਤੋਂ ਇਜਾਜ਼ਤ ਲੈਣੀ ਆ, ਤੁਸੀਂ ਬਿਜ਼ੀ ਸ਼ਹਿਰ 'ਚ ਗੱਲਬਾਤ ਕੀਤੀ ਆ, ਮੇਰੇ ਵੱਲੋਂ ਤੁਹਾਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਐਂਡ 'ਚ ਖੁਸ਼ ਰਹੋ, ਆਬਾਦ ਰਹੋ ਤੇ ਸਾਰੇ ਜ਼ਿੰਦਾਬਾਦ ਰਹੋ ਤੇ ਜੁੜੇ ਰਹੋ ਆਪਣੇ ਜ਼ਿੰਦਾਬਾਦ।